ਸਰ, ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ, ਬੀਤੇ ਦਿਨੀ ਪ੍ਰਭਲੀਨ ਦੇ ਨਾਲ ਰੇਪ ਕੀਤਾ ਗਿਆ ਸੀ, ਫਿਰ ਮੌਤ ਦੇ ਘਾਟ ਉਤਾਰਿਆ ਗਿਆ, ਕੀ ਕਹਿਣਾ ਚਾਹੋਗੇ?
ਸਰ, ਇਹਦੇ ਲਈ ਤਾਂ ਇਹ ਦੋ ਚੀਜ਼ਾਂ ਨੇ। ਇੱਕ ਤਾਂ ਆਪਣੇ ਕਾਨੂੰਨ ਦੀਆਂ ਜਿਹੜੀਆਂ ਛੋਟੀਆਂ ਜਿਹੀਆਂ ਖਾਮੀਆਂ, ਜਿਹੜੀ ਕੋਰਟ ਦਾ ਫਾਸਟ ਟਰੈਕ ਲੱਗਦੀ ਹੈ, ਦੋਸ਼ੀ ਨੂੰ ਸਜ਼ਾ ਹੋ ਜਾਂਦੀ ਹੈ, ਲੇਕਿਨ ਉਹ ਅਪੀਲ ਦਲੀਲ ਕਰਦੇ ਕਰਦੇ ਦਸ ਦਸ ਪੰਦਰਾਂ ਪੰਦਰਾਂ ਸਾਲ ਕਾਨੂੰਨ ਲੇਟਦਾ, ਜਿਸ ਨਾਲ ਜਾਨ ਜਾਣ ਵਾਲੀ ਬੱਚੀ ਦੇ ਮਾਪਿਆਂ ਦੇ ਕੀ ਬੀਤਦੀ ਹੈ। ਇੱਕ ਤਾਂ ਉਹਨੇ ਬੱਚਾ ਗਵਾਇਆ, ਉਹਦੇ ਮਾਪਿਆਂ ਦੇ ਕੀ ਬੀਤਦੀ ਹੈ, ਉਹ ਉਹੀ ਜਾਣਦੇ ਨੇ। ਉਹ ਚੀਜ਼ ਦੀ ਥੋੜ੍ਹੀ ਜਿਹੀ ਸਰਕਾਰ ਨੂੰ ਇਸ ਦੇ ਬਿੱਲ ਪੇਸ਼ ਕਰਨਾ ਚਾਹੀਦਾ ਵੀ ਜੋ ਗਵਰਨਮੈਂਟ ਥੱਲਿਓਂ ਸਜ਼ਾ ਕੋਰਟ ਨੇ ਹੋਗੀ ਤਾਂ ਹੋਗੀ। ਹੀਨੀਅਸ ਕ੍ਰਾਈਮ ਵਾਲੇ ਨੂੰ, ਰੇਪਿਸਟ ਨੂੰ, ਸਪੈਸ਼ਲੀ ਬੱਚੀ ਦੇ ਰੇਪਿਸਟ ਨੂੰ, ਉਹਨੂੰ ਅਪੀਲ ਦਾ ਹੱਕ ਨਹੀਂ ਚਾਹੀਦਾ। ਦੂਜੀ ਗੱਲ ਹੈ, ਇਹਦੇ ਮੈਂ ਦੇਖਿਆ socialmedia ਦਾ ਨੈਰੇਟਿਵ ਸਰਜਿਆ ਜਾ ਰਿਹਾ ਵੀ ਇਹ ਅੰਮ੍ਰਿਤਧਾਰੀ ਸਿੱਖ ਸੀ, ਅੰਮ੍ਰਿਤਧਾਰੀ ਸਿੱਖ ਨੇ ਕੀਤਾ, ਬਲਾਤਕਾਰ ਕੀਤਾ। ਮਤਲਬ ਇਹਦੇ ਨਾਲ ਜੋ ਇਦਾਂ ਦਾ ਕ੍ਰਾਈਮ ਕਰਦਾ, ਉਹਦਾ ਕੋਈ ਧਰਮ ਨਹੀਂ। ਉਹਨੂੰ ਕਿਸੇ ਧਰਮ ਦਾ ਰੰਗ ਨਾ ਦਿਓ, ਇਸ ਚੀਜ਼ ਨੂੰ ਹੋਰ ਚੀਜ਼ ਨਾਲ ਦਾ ਰੰਗ ਦੇ ਜਾਂ ਕੋਈ ਕਿਸੇ ਨਫ਼ਰਤ ਨਾਲ ਰੰਗ ਦਿੱਤੀ ਜਾਵੇ, ਫਿਰ ਉਹ ਬੰਦਾ ਕੋਈ ਧਰਮ ਨਹੀਂ ਹੁੰਦਾਗਾ। ਜੇ ਐਸੇ ਅੰਮ੍ਰਿਤਧਾਰੀ ਸੀਗਾ, ਅਸੀਂ ਐਸਜੀਪੀਸੀ ਨੂੰ ਅਪੀਲ ਕਰਦੇ ਹਾਂ ਵੀ ਇਦਾਂ ਦੇ ਬੰਦੇ ਨੂੰ ਪੰਥ ਚੋਂ ਛਿੱਕਿਆ ਜਾਵੇ ਔਰ ਅਕਾਲ ਤਖਤ ਸਾਹਿਬ ਤੋਂ ਇਹ ਜਿਹਾ ਹੁਕਮਨਾਮਾ ਕਰੜਾ ਜਾਰੀ ਹੋਵੇ ਵੀ ਕੋਈ ਵੀ ਸਿੱਖ ਇਦਾਂ ਦਾ ਘਿਨਾਉਣਾ ਕੰਮ ਕਰਨ ਨਾ ਸੋਚੇ ਵੀ ਮੇਰੇ ਨਾਲ ਕੋਈ ਸਿੱਖ ਕਦੋਂ ਵਰਤੂਗਾ ਨਹੀਂ, ਸਾਨੂੰ ਛਿੱਕਿਆ ਜਾਊਗਾ।
ਬੀਤੇ ਦਿਨੀ ਜਲੰਧਰ ਦੇ ਵਿੱਚ ਇੱਕ ਘਟਨਾ ਵਾਪਰੀ ਸੀ, ਪ੍ਰਭਲੀਨ ਜਿਹੜੀ ਕਿ ਬਾਰਾਂ ਤੇਰਾਂ ਸਾਲ ਦੀ ਲੜਕੀ ਸੀ, ਉਹਦੇ ਨਾਲ ਪਹਿਲਾਂ ਘਰੇ ਬੁਲਾਇਆ ਗਿਆ, ਫਿਰ ਰੇਪ ਕੀਤਾ ਗਿਆ, ਤੇ ਕੀ ਕਹਿਣਾ ਚਾਹੋਗੇ ਅੱਜ ਜੀ?
ਬਹੁਤ ਹੀ ਮੰਦਭਾਗੀ ਘਟਨਾ ਹੈ। ਜਿਸ ਤਰ੍ਹਾਂ ਕਿ ਆਪਾਂ ਆਪਣੇ ਪੜੋਸੀਆਂ ਤੇ ਬਹੁਤ ਵਿਸ਼ਵਾਸ ਕਰਦੇ ਹਾਂ, ਆਪਣੇ ਬੱਚੇ ਨੂੰ ਸੇਫ ਸਮਝਿਆ ਜਾਂਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕੱਲੀ ਲੜਕੀਆਂ ਨਹੀਂ, ਲੜਕੇ ਵੀ। ਥੋੜੇ ਦਿਨ ਪਹਿਲਾਂ ਆਪਾਂ ਹੁਸ਼ਿਆਰਪੁਰ 'ਚ ਵੀ ਦੇਖਿਆ ਵੀ ਅੱਜ ਤੱਕ ਆਪਾਂ ਭੁੱਲ ਨਹੀਂ ਸਕੇ ਕਿ ਉਹ ਬੱਚੇ ਨੂੰ ਕਿੰਨੀ ਬੁਰੀ ਤਰ੍ਹਾਂ ਨਾਲ ਮਾਰਿਆ ਗਿਆ। ਮੈਂ ਸਭ ਤੋਂ ਪਹਿਲਾਂ ਸਰਕਾਰਾਂ ਤੋਂ ਵੀ ਪਹਿਲਾਂ ਜਿਹਦੇ ਘਰ ਦਾ ਮੈਂਬਰ ਇਹ ਕੰਮ ਕਰਦਾ ਹੈ, ਉਹਦੇ ਅੱਗੇ ਅਰਦਾਸ ਕਰੂੰਗੀ, ਬੇਨਤੀ ਕਰੂੰਗੀ ਵੀ ਪਹਿਲਾਂ ਉਹ ਜ਼ਰੂਰ ਆਪਦੇ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਬਿਲਕੁਲ ਨਾ ਕਰਨ, ਕੋਈ ਵਕੀਲ ਉਹਦੀ ਹੈਲਪ ਨਾ ਕਰੇ, ਖੁਦ ਉਹ ਮੂਹਰੇ ਲੈ ਕੇ ਆਉਣ ਉਹਨੂੰ ਵੀ ਇਹਨੂੰ ਆਹ ਸਜ਼ਾ ਦਿੱਤੀ ਜਾਵੇ। ਮੈਂ ਤਾਂ ਸਰਕਾਰ ਤੋਂ ਵੀ ਪਹਿਲਾਂ ਉਹਨਾਂ ਦੇ ਘਰ ਦੇ ਅੱਗੇ, ਅਸੀਂ ਅੱਗੇ ਵੀ ਹਮੇਸ਼ਾ ਇਹੀ ਆਵਾਜ਼ ਉਠਾਈ ਹੈ। ਜਿਸ ਤਰ੍ਹਾਂ ਆਪਾਂ ਦੇਖਿਆ ਸੀ ਪਿੱਛੇ ਜੇ ਇੱਕ ਵਾਰੀ ਉਹਨਾਂ ਨੇ ਐਨਕਾਊਂਟਰ ਦਾ ਨਾਮ ਲਗਾ ਕੇ ਨਾਲ ਦੀ ਨਾਲ ਹੀ ਬੰਦੇ ਨੂੰ ਖਤਮ ਕਰਤਾ ਸੀ। ਵੱਡੇ ਵੱਡੇ ਇੰਸਪੈਕਟਰਸ, ਡੀਐਸਪੀ, ਐਸਐਸਪੀ ਸਾਹਿਬ ਸਾਰੇ ਰਲ ਗਏ ਸੀਗੇ ਤੇ ਉਹਨਾਂ ਨੇ ਕਿਹਾ ਸੀ ਵੀ ਇਹ ਤਾਂ ਭੱਜਣ ਲੱਗਾ ਸੀ, ਅਸੀਂ ਐਨਕਾਊਂਟਰ ਕਰਤਾ। ਜੇ ਉਸ ਦਿਨ ਅੱਜ ਜਿਵੇਂ ਇੱਕ ਪੁਲਿਸ ਤੇ ਵੀ ਇਹ ਮੁੱਦਾ ਚੱਕਿਆ ਜਾ ਰਿਹਾ ਕਿ ਪੁਲਿਸ ਅੰਦਰ ਜਾ ਵੜਦੀ ਤਾਂ ਹੋ ਸਕਦਾ ਬੱਚਾ ਬਚ ਜਾਂਦਾ। ਜਿੰਨਾ ਦੋਸ਼ੀ ਬਲਾਤਕਾਰੀ ਹੈ, ਓਨਾ ਹੀ ਦੋਸ਼ੀ ਉਹ ਪੁਲਿਸ ਵਾਲਾ ਵੀ ਹੈ। ਮੈਂ ਇਹੀ ਕਹੂੰਗੀ ਕਿ ਪੁਲਿਸ ਵਾਲੇ ਨੂੰ ਵੀ ਉਹੀ ਸਜ਼ਾ ਮਿਲੇ ਤੇ ਜਿਸ ਤਰ੍ਹਾਂ ਨਾਲ ਉਹਨੇ ਕੀਤਾ ਤੇ ਉਹਨੂੰ ਪਤਾ ਲੱਗੇ ਕਿ ਇਹ ਕਿੰਨੀ ਗਲਤੀ ਅਸੀਂ ਕੀਤੀ ਹੈ। ਮੈਂ ਤਾਂ ਬਸ ਇਹ ਸਭ ਤੋਂ ਪਹਿਲਾਂ ਉਹਦੇ ਉਹਦੇ ਘਰਦਿਆਂ ਨੂੰ ਹੀ ਕਹੂੰਗੀ ਕਿ ਪਲੀਜ਼ ਉਹਨੂੰ ਨਾ ਬਚਾਇਆ ਜਾਵੇ, ਉਹਨੂੰ ਮੂਹਰੇ ਲੈ ਕੇ ਆਇਆ ਜਾਵੇ, ਖੁਦ ਦੱਸਿਆ ਜਾਵੇ ਵੀ ਇਹਨੂੰ ਆਹ ਸਜ਼ਾ ਦਿੱਤੀ ਜਾਵੇ। ਬੱਚੇ ਬਿਲਕੁਲ ਸੇਫ ਨਹੀਂ ਹੈ। ਜੇ ਆਪਣੇ ਇੱਥੇ ਕੋਈ ਇਹੋ ਜਿਹਾ ਹਾਰਡ ਕਾਨੂੰਨ ਹੋਵੇ ਵੀ ਨਾ, ਜੇ ਜਿਸ ਤਰ੍ਹਾਂ ਉਹ ਮਾਰ ਰਹੇ ਸੀਗੇ, ਥੋੜੀ ਦੇਰ ਹੋਰ ਪੁਲਿਸ ਥੋੜੀ ਜਿਹੀ ਖੁੱਲ੍ਹ ਦੇ ਦਿੰਦੀ ਤਾਂ ਮੈਨੂੰ ਲੱਗਦਾ ਕਿ ਇੱਕ ਅੱਧੀ ਤਾਂ ਜ਼ਰੂਰ ਸਬਕ ਜ਼ਰੂਰ ਆ ਜਾਣਾ ਸੀਗਾ। ਬਸ ਇਹੀ।
ਸਰ, ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ, ਬੀਤੇ ਦਿਨੀ ਪ੍ਰਭਲੀਨ ਦੇ ਨਾਲ ਰੇਪ ਕੀਤਾ ਗਿਆ ਸੀ, ਫਿਰ ਮੌਤ ਦੇ ਘਾਟ ਉਤਾਰਿਆ ਗਿਆ, ਕੀ ਕਹਿਣਾ ਚਾਹੋਗੇ?
ਸਰ, ਇਹਦੇ ਲਈ ਤਾਂ ਇਹ ਦੋ ਚੀਜ਼ਾਂ ਨੇ। ਇੱਕ ਤਾਂ ਆਪਣੇ ਕਾਨੂੰਨ ਦੀਆਂ ਜਿਹੜੀਆਂ ਛੋਟੀਆਂ ਜਿਹੀਆਂ ਖਾਮੀਆਂ, ਜਿਹੜੀ ਕੋਰਟ ਦਾ ਫਾਸਟ ਟਰੈਕ ਲੱਗਦੀ ਹੈ, ਦੋਸ਼ੀ ਨੂੰ ਸਜ਼ਾ ਹੋ ਜਾਂਦੀ ਹੈ, ਲੇਕਿਨ ਉਹ ਅਪੀਲ ਦਲੀਲ ਕਰਦੇ ਕਰਦੇ ਦਸ ਦਸ ਪੰਦਰਾਂ ਪੰਦਰਾਂ ਸਾਲ ਕਾਨੂੰਨ ਲੇਟਦਾ, ਜਿਸ ਨਾਲ ਜਾਨ ਜਾਣ ਵਾਲੀ ਬੱਚੀ ਦੇ ਮਾਪਿਆਂ ਦੇ ਕੀ ਬੀਤਦੀ ਹੈ। ਇੱਕ ਤਾਂ ਉਹਨੇ ਬੱਚਾ ਗਵਾਇਆ, ਉਹਦੇ ਮਾਪਿਆਂ ਦੇ ਕੀ ਬੀਤਦੀ ਹੈ, ਉਹ ਉਹੀ ਜਾਣਦੇ ਨੇ। ਉਹ ਚੀਜ਼ ਦੀ ਥੋੜ੍ਹੀ ਜਿਹੀ ਸਰਕਾਰ ਨੂੰ ਇਸ ਦੇ ਬਿੱਲ ਪੇਸ਼ ਕਰਨਾ ਚਾਹੀਦਾ ਵੀ ਜੋ ਗਵਰਨਮੈਂਟ ਥੱਲਿਓਂ ਸਜ਼ਾ ਕੋਰਟ ਨੇ ਹੋਗੀ ਤਾਂ ਹੋਗੀ। ਹੀਨੀਅਸ ਕ੍ਰਾਈਮ ਵਾਲੇ ਨੂੰ, ਰੇਪਿਸਟ ਨੂੰ, ਸਪੈਸ਼ਲੀ ਬੱਚੀ ਦੇ ਰੇਪਿਸਟ ਨੂੰ, ਉਹਨੂੰ ਅਪੀਲ ਦਾ ਹੱਕ ਨਹੀਂ ਚਾਹੀਦਾ।
ਦੂਜੀ ਗੱਲ ਹੈ, ਇਹਦੇ ਮੈਂ ਦੇਖਿਆ socialmedia ਦਾ ਨੈਰੇਟਿਵ ਸਰਜਿਆ ਜਾ ਰਿਹਾ ਵੀ ਇਹ ਅੰਮ੍ਰਿਤਧਾਰੀ ਸਿੱਖ ਸੀ, ਅੰਮ੍ਰਿਤਧਾਰੀ ਸਿੱਖ ਨੇ ਕੀਤਾ, ਬਲਾਤਕਾਰ ਕੀਤਾ। ਮਤਲਬ ਇਹਦੇ ਨਾਲ ਜੋ ਇਦਾਂ ਦਾ ਕ੍ਰਾਈਮ ਕਰਦਾ ਉਹਦਾ ਕੋਈ ਧਰਮ ਨਹੀਂ, ਉਹਨੂੰ ਕਿਸੇ ਧਰਮ ਦਾ ਰੰਗ ਨਾ ਦਿਓ, ਇਸ ਚੀਜ਼ ਨੂੰ ਹੋਰ ਚੀਜ਼ ਨਾਲ ਦਾ ਰੰਗ ਦੇ ਜਾਂ ਕੋਈ ਕਿਸੇ ਨਫ਼ਰਤ ਨਾਲ ਰੰਗ ਦਿੱਤੀ ਜਾਵੇ, ਫਿਰ ਉਹ ਬੰਦਾ ਕੋਈ ਧਰਮ ਨਹੀਂ ਹੁੰਦਾ ਗਾ। ਜੇ ਐਸੇ ਅੰਮ੍ਰਿਤਧਾਰੀ ਸੀਗਾ, ਅਸੀਂ ਐਸਜੀਪੀਸੀ ਨੂੰ ਅਪੀਲ ਕਰਦੇ ਹਾਂ ਵੀ ਇਦਾਂ ਦੇ ਬੰਦੇ ਨੂੰ ਪੰਥ ਚੋਂ ਛਿੱਕਿਆ ਜਾਵੇ ਔਰ ਅਕਾਲ ਤਖਤ ਸਾਹਿਬ ਤੋਂ ਇਹ ਜਿਹਾ ਹੁਕਮਨਾਮਾ ਕਰੜਾ ਜਾਰੀ ਹੋਵੇ ਵੀ ਕੋਈ ਵੀ ਸਿੱਖ ਇਦਾਂ ਦਾ ਘਿਨਾਉਣਾ ਕੰਮ ਕਰਨ ਸੋਚੇ ਵੀ ਮੇਰੇ ਨਾਲ ਕੋਈ ਸਿੱਖ ਕਦੋਂ ਵਰਤੂਗਾ ਨਹੀਂ, ਸਾਨੂੰ ਛਿੱਕਿਆ ਜਾਊਗਾ।
ਬੀਤੇ ਦਿਨੀ ਜਲੰਧਰ ਦੇ ਵਿੱਚ ਇੱਕ ਘਟਨਾ ਵਾਪਰੀ ਸੀ, ਪ੍ਰਭਲੀਨ, ਜਿਹੜੀ ਕਿ ਬਾਰਾਂ ਤੇਰਾਂ ਸਾਲ ਦੀ ਲੜਕੀ ਸੀ, ਉਹਦੇ ਨਾਲ ਪਹਿਲਾਂ ਘਰੇ ਬੁਲਾਇਆ ਗਿਆ, ਫਿਰ ਰੇਪ ਕੀਤਾ ਗਿਆ, ਤੇ ਕੀ ਕਹਿਣਾ ਚਾਹੋਗੇ ਅੱਜ ਜੀ?
ਬਹੁਤ ਹੀ ਮੰਦਭਾਗੀ ਘਟਨਾ ਹੈ। ਜਿਸ ਤਰ੍ਹਾਂ ਕਿ ਆਪਾਂ ਆਪਣੇ ਪੜੋਸੀਆਂ ਤੇ ਬਹੁਤ ਵਿਸ਼ਵਾਸ ਕਰਦੇ ਹਾਂ, ਆਪਣੇ ਬੱਚੇ ਨੂੰ ਸੇਫ ਸਮਝਿਆ ਜਾਂਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕੱਲੀ ਲੜਕੀਆਂ ਨਹੀਂ, ਲੜਕੇ ਵੀ। ਥੋੜੇ ਦਿਨ ਪਹਿਲਾਂ ਆਪਾਂ ਹੁਸ਼ਿਆਰਪੁਰ 'ਚ ਵੀ ਦੇਖਿਆ ਵੀ ਅੱਜ ਤੱਕ ਆਪਾਂ ਭੁੱਲ ਨਹੀਂ ਸਕੇ ਕਿ ਉਹ ਬੱਚੇ ਨੂੰ ਕਿੰਨੀ ਬੁਰੀ ਤਰ੍ਹਾਂ ਨਾਲ ਮਾਰਿਆ ਗਿਆ। ਮੈਂ ਸਭ ਤੋਂ ਪਹਿਲਾਂ ਸਰਕਾਰਾਂ ਤੋਂ ਵੀ ਪਹਿਲਾਂ ਜਿਹਦੇ ਘਰ ਦਾ ਮੈਂਬਰ ਇਹ ਕੰਮ ਕਰਦਾ ਹੈ, ਉਹਦੇ ਅੱਗੇ ਅਰਦਾਸ ਕਰੂੰਗੀ, ਬੇਨਤੀ ਕਰੂੰਗੀ ਵੀ ਪਹਿਲਾਂ ਉਹ ਜ਼ਰੂਰ ਆਪਦੇ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਬਿਲਕੁਲ ਨਾ ਕਰਨ, ਕੋਈ ਵਕੀਲ ਉਹਦੀ ਹੈਲਪ ਨਾ ਕਰੇ, ਖੁਦ ਉਹ ਮੂਹਰੇ ਲੈ ਕੇ ਆਉਣ ਉਹਨੂੰ ਵੀ ਇਹਨੂੰ ਆਹ ਸਜ਼ਾ ਦਿੱਤੀ ਜਾਵੇ। ਮੈਂ ਤਾਂ ਸਰਕਾਰ ਤੋਂ ਵੀ ਪਹਿਲਾਂ ਉਹਨਾਂ ਦੇ ਘਰ ਦੇ ਅੱਗੇ, ਅਸੀਂ ਅੱਗੇ ਵੀ ਹਮੇਸ਼ਾ ਇਹੀ ਆਵਾਜ਼ ਉਠਾਈ ਹੈ। ਜਿਸ ਤਰ੍ਹਾਂ ਆਪਾਂ ਦੇਖਿਆ ਸੀ ਪਿੱਛੇ ਜੇ ਇੱਕ ਵਾਰੀ ਉਹਨਾਂ ਨੇ ਐਨਕਾਊਂਟਰ ਦਾ ਨਾਮ ਲਗਾ ਕੇ ਨਾਲ ਦੀ ਨਾਲ ਹੀ ਬੰਦੇ ਨੂੰ ਖਤਮ ਕਰਤਾ ਸੀ। ਵੱਡੇ ਵੱਡੇ ਇੰਸਪੈਕਟਰਸ, ਡੀਐਸਪੀ, ਐਸਐਸਪੀ ਸਾਹਿਬ ਸਾਰੇ ਰਲ ਗਏ ਸੀਗੇ ਤੇ ਉਹਨਾਂ ਨੇ ਕਿਹਾ ਸੀ ਵੀ ਇਹ ਤਾਂ ਭੱਜਣ ਲੱਗਾ ਸੀ, ਅਸੀਂ ਐਨਕਾਊਂਟਰ ਕਰਤਾ। ਜੇ ਉਸ ਦਿਨ ਅੱਜ ਜਿਵੇਂ ਇੱਕ ਪੁਲਿਸ ਤੇ ਵੀ ਇਹ ਮੁੱਦਾ ਚੱਕਿਆ ਜਾ ਰਿਹਾ ਕਿ ਪੁਲਿਸ ਅੰਦਰ ਜਾ ਵੜਦੀ ਤਾਂ ਹੋ ਸਕਦਾ ਬੱਚਾ ਬਚ ਜਾਂਦਾ। ਜਿੰਨਾ ਦੋਸ਼ੀ ਬਲਾਤਕਾਰੀ ਹੈ, ਓਨਾ ਹੀ ਦੋਸ਼ੀ ਉਹ ਪੁਲਿਸ ਵਾਲਾ ਵੀ ਹੈ। ਮੈਂ ਇਹੀ ਕਹੂੰਗੀ ਕਿ ਪੁਲਿਸ ਵਾਲੇ ਨੂੰ ਵੀ ਉਹੀ ਸਜ਼ਾ ਮਿਲੇ ਤੇ ਜਿਸ ਤਰ੍ਹਾਂ ਨਾਲ ਉਹਨੇ ਕੀਤਾ ਤੇ ਉਹਨੂੰ ਪਤਾ ਲੱਗੇ ਕਿ ਇਹ ਕਿੰਨੀ ਗਲਤੀ ਅਸੀਂ ਕੀਤੀ ਹੈ। ਮੈਂ ਤਾਂ ਬਸ ਇਹ ਸਭ ਤੋਂ ਪਹਿਲਾਂ ਉਹਦੇ ਉਹਦੇ ਘਰਦਿਆਂ ਨੂੰ ਹੀ ਕਹੂੰਗੀ ਕਿ ਪਲੀਜ਼ ਉਹਨੂੰ ਨਾ ਬਚਾਇਆ ਜਾਵੇ, ਉਹਨੂੰ ਮੂਹਰੇ ਲੈ ਕੇ ਆਇਆ ਜਾਵੇ, ਖੁਦ ਦੱਸਿਆ ਜਾਵੇ ਵੀ ਇਹਨੂੰ ਆਹ ਸਜ਼ਾ ਦਿੱਤੀ ਜਾਵੇ। ਬੱਚੇ ਬਿਲਕੁਲ ਸੇਫ ਨਹੀਂ ਹੈ। ਜੇ ਆਪਣੇ ਇੱਥੇ ਕੋਈ ਇਹੋ ਜਿਹਾ ਹਾਰਡ ਕਾਨੂੰਨ ਹੋਵੇ ਵੀ ਨਾ, ਜੇ ਜਿਸ ਤਰ੍ਹਾਂ ਉਹ ਮਾਰ ਰਹੇ ਸੀਗੇ, ਥੋੜੀ ਦੇਰ ਹੋਰ ਪੁਲਿਸ ਥੋੜੀ ਜਿਹੀ ਖੁੱਲ੍ਹ ਦੇ ਦਿੰਦੀ ਤਾਂ ਮੈਨੂੰ ਲੱਗਦਾ ਕਿ ਇੱਕ ਅੱਧੀ ਤਾਂ ਜ਼ਰੂਰ ਸਬਕ ਜ਼ਰੂਰ ਆ ਜਾਣਾ ਸੀਗਾ। ਬਸ ਇਹੀ।